Rahulgandhi ਹੁਣਾਂ ਦਾ ਜਿਹੜਾ ਬਿਆਨ ਸੀ ਸਿੱਖਾਂ ਦੇ ਬਾਰੇ USA ਦੇ ਵਿੱਚ, ਉਸ ਨੇ ਕਾਫੀ ਉਸ ਦਾ ਵਿਰੋਧ ਵੀ ਹੋਇਆ, ਕਈ ਉਹਦੇ ਪੱਖ ਦੇ ਵਿੱਚ ਵੀ ਆਏ। ਪਰ ਅੱਜ ਭਾਜਪਾ ਦੇ ਸਾਬਕਾ ਵਿਧਾਇਕ ਹਰਵਿੰਦਰ ਸਿੰਘ ਮਰਵਾਹਾ, ਉਹਨਾਂ ਨੇ ਇੱਕ ਬਿਆਨ ਦਿੰਦਿਆਂ ਕਿਹਾ ਕਿ ਰਾਹੁਲ ਗਾਂਧੀ ਬਾਜ਼ ਆ ਜਾ, ਨਹੀਂ ਤੇ ਜੋ ਤੇਰੀ ਦਾਦੀ ਦਾ ਹਾਲ ਹੋਇਆ ਉਹੀ ਤੇਰਾ ਕਰਾਂਗੇ। ਸ਼ਰੇਆਮ ਜਿਹੜੀ ਸੀ ਰਾਹੁਲ ਗਾਂਧੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਸ ਉੱਤੇ ਕਾਂਗਰਸ ਨੇ ਵੀਡੀਓ ਜਾਰੀ ਕਰਦਿਆਂ ਹਰਵਿੰਦਰ ਸਿੰਘ ਮਰਵਾਹਾ ਦੀ, ਉਹਨਾਂ ਨੇ ਕਿਹਾ ਕਿ ਭਾਈ ਇਸ ਉੱਤੇ ਕਾਰਵਾਈ ਵੀ ਕੀਤੀ ਜਾਵੇ। ਬਿਆਨ ਦਿੱਤਾ ਕਿ ਸਿੱਖ ਸੇਫ ਨਹੀਂ, ਤਾਂ ਫਿਰ ਇਹਨਾਂ ਦੋਵਾਂ ਪਾਰਟੀਆਂ ਨੂੰ ਸਿੱਖਾਂ ਦੇ ਮੁੱਦਿਆਂ ਦੇ ਉੱਤੇ ਰਾਜਨੀਤੀ ਲੱਭ ਗਈ। ਜੇ ਸਿੱਖ ਸੇਫ ਨਹੀਂ ਤਾਂ ਤੁਸੀਂ ਸਿੱਖਾਂ ਨੂੰ ਸੇਫ ਕਰਨ ਲਈ ਭਾਈ ਕੀਤਾ ਵੀ ਕੀ ਆ? ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਲੰਮਾ ਇਤਿਹਾਸ ਆ, ਸਾਡੇ ਤਖਤਾਂ ਤੋਂ ਲੈ ਕੇ ਸਾਡੀ ਸਿੱਖ ਕੌਮ ਦੀ ਨਸਲਕੁਸ਼ੀ, ਸਾਡੀ ਨੌਜਵਾਨੀ ਦਾ ਘਾਣ ਹੈ। ਤੇ ਜੇ ਫਿਰ ਇਧਰਲੇ ਪਾਸੇ ਆ ਜਾਈਏ ਤਾਂ ਭਾਈ ਬੜਾ ਕੁਛ ਹੈ ਇੱਧਰ ਵੀ। ਬੰਦੀ ਸਿੰਘਾਂ ਤੋਂ ਗੱਲ ਸ਼ੁਰੂ ਕਰ ਲਓ, ਬੰਦੀ ਸਿੰਘ ਜਿਨ੍ਹਾਂ ਦੇ ਉੱਤੇ ਚਾਹੇ ਇਹ ਹੋ ਗਏ ਜਾਂ ਇਹਨਾਂ ਦੇ ਨਾਲ ਜਿਹੜੇ ਭਾਈਵਾਲ ਸੀ ਅਕਾਲੀ ਦਲ, ਇਹਨਾਂ ਨੇ ਰੱਜ ਕੇ ਸਿਆਸਤ ਕੀਤੀ ਹੈ। ਕਿਸੇ ਨੇ ਵੀ ਸਿੱਖ ਮੁੱਦਿਆਂ ਨੂੰ ਸੁਲਝਾਉਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ, ਸਿਰਫ ਤੇ ਸਿਰਫ ਮੁੱਦਿਆਂ ਨੂੰ ਰਾਜਨੀਤੀ ਲਈ ਤੇ ਆਪਣੀ ਵੋਟਾਂ ਦੇ ਲਈ ਵਰਤਿਆ। ਜਿਹੜੇ ਕਹਿੰਦੇ ਨੇ ਕਿ ਅਸੀਂ ਪਿਛਲੇ 60 ਸਾਲਾਂ ਤੋਂ ਦਸਤਾਰਾਂ ਬੰਨ੍ਹਦੇ ਆ ਰਹੇ ਹਾਂ, ਸਾਨੂੰ ਤਾਂ ਕਿਸੇ ਨੇ ਕਦੇ ਕੁਝ ਨਹੀਂ ਕਿਹਾ। ਜਿਹੜੇ ਇੱਥੋਂ ਤੱਕ ਕਹਿੰਦੇ ਨੇ ਕਿ ਭਾਈ ਸਾਡੀਆਂ ਦਸਤਾਰਾਂ ਸੇਫ ਨੇ ਤੇ ਇਹਨਾਂ ਨੂੰ ਬਚਾਉਣ ਵਾਲਾ ਨਰਿੰਦਰ ਮੋਦੀ ਹੀ ਹੈ, ਤੇ ਇੱਥੋਂ ਤੱਕ ਵੀ ਕਹਿ ਦਿੰਦੇ ਨੇ ਕਿ ਭਾਈ ਨਰਿੰਦਰ ਮੋਦੀ ਸਾਡੇ ਤੋਂ ਵੱਧ ਕੇ ਸਿੱਖ ਆ, ਉਸ ਨੂੰ ਸਿੱਖੀ ਦੀ ਜ਼ਿਆਦਾ ਨੌਲੇਜ ਆ, ਸਾਡੇ ਸਾਰਿਆਂ ਨਾਲੋਂ ਵੱਧ ਕੇ ਉਹ ਸਿੱਖ ਆ। ਉਹਨਾਂ ਬੰਦਿਆਂ ਤੋਂ ਸਿੱਖ ਮੁੱਦੇ ਸੁਲਝਾਉਣ ਦੀ ਤੁਸੀਂ ਕਿਸ ਤਰ੍ਹਾਂ ਆਸ ਲਗਾ ਸਕਦੇ ਹੋ? ਜੇ ਕਾਂਗਰਸ ਦੇ ਉੱਤੇ ਗੁਰੂ ਘਰਾਂ ਨੂੰ ਢਾਉਣ ਦੇ ਇਲਜ਼ਾਮ ਲੱਗਦੇ ਨੇ, ਜੋ ਹੈ ਵੀ ਨੇ, ਤਾਂ ਇਹਨਾਂ ਨੇ ਵੀ ਕੋਈ ਘੱਟ ਨਹੀਂ ਗੁਜ਼ਾਰੀ। ਆਪਣੇ ਚੋਣ ਪ੍ਰਚਾਰਾਂ ਦੇ ਦੌਰਾਨ ਗੁਰਦੁਆਰਿਆਂ ਨੂੰ ਢਾਉਣ ਦੀਆਂ ਧਮਕੀਆਂ ਤੱਕ ਦਿੱਤੀਆਂ ਨੇ। ਜਿਵੇਂ ਕਈ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਢਾਹ ਦਿੱਤੇ ਗਏ ਨੇ। ਇਹਨਾਂ ਸਰਕਾਰਾਂ ਦੀ ਝੋਲੀ ਦੇ ਵਿੱਚ ਬੈਠੇ ਸਿੱਖ ਲੀਡਰ ਜਿਹੜੇ ਆਪਣੇ ਆਪ ਨੂੰ ਸਿੱਖ ਲੀਡਰ ਅਖਵਾਉਂਦੇ ਨੇ, ਜਿਨ੍ਹਾਂ ਨੂੰ ਸਰਕਾਰਾਂ ਨੇ ਵੱਡੇ ਵੱਡੇ ਅਹੁਦਿਆਂ ਦੇ ਨਾਲ ਉਹਨਾਂ ਦੇ ਮੂੰਹ ਬੰਦ ਕਰਵਾਏ ਨੇ, ਉਹਨਾਂ ਤੋਂ ਅਸੀਂ ਸਿੱਖ ਮੁੱਦਿਆਂ ਦੀ ਕਿਵੇਂ ਆਸ ਕਰਦੇ ਹਾਂ ਕਿ ਉਹ ਸੁਲਝਾ ਸਕਦੇ ਨੇ? ਜਿਹੜੇ ਇਹ ਗੱਲਾਂ ਕਰਦੇ ਨੇ ਕਿ ਭਾਈ ਗੁਰੂ ਨਾਨਕ ਦੇਵ ਜੀ ਕ੍ਰਿਸ਼ਨ ਭਗਵਾਨ ਦਾ ਅਵਤਾਰ ਨੇ, ਜਿਹੜੇ ਵਾਰ-ਵਾਰ ਸਾਨੂੰ ਸਨਾਤਨ ਦੇ ਨਾਲ ਜੋੜਦੇ ਨੇ ਕਿ ਭਾਈ ਸਿੱਖ ਧਰਮ ਜਿਹੜਾ ਆ ਇੱਕ ਸਨਾਤਨ ਦਾ ਹਿੱਸਾ ਆ, ਤੇ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਕਰਦੇ, ਬਲਕਿ ਸਿਰਫ ਉਹ ਇਹ ਮੁੱਦਾ ਵੇਖਦੇ ਨੇ ਕਿ ਭਾਈ ਜਿਹੜਾ ਮੁੱਦਾ ਚੱਲ ਰਿਹਾ ਹੈ ਇਹਨਾਂ ਦੇ ਉੱਤੇ ਰਾਜਨੀਤੀ ਕਰਕੇ ਅਸੀਂ ਆਪਣੇ ਆਕਾ ਦੀ ਕਿਵੇਂ ਵਾਹ ਵਾਹ ਖੱਟ ਸਕਦੇ ਹਾਂ। ਜੇ ਤੁਹਾਨੂੰ ਲੱਗਦਾ ਹੈ ਕਿ ਭਾਈ ਇੰਨੀ ਹੀ ਠੇਸ ਪਹੁੰਚੀ ਹੈ ਸਿੱਖੀ ਨੂੰ ਇਹ ਰਾਹੁਲ ਗਾਂਧੀ ਦੇ ਬਿਆਨਾਂ ਨਾਲ, ਤਾਂ ਫਿਰ ਤੁਸੀਂ ਸਿੱਖੀ ਦੇ ਲਈ ਕੀ ਕੀਤਾ ਭਾਈ? ਕਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਮੁੱਦੇ ਸਾਹਮਣੇ ਆਉਂਦੇ ਨੇ ਜਦੋਂ ਸਿੱਖਾਂ ਦੇ ਕਕਾਰ ਲੁਹਾਏ ਜਾਂਦੇ ਨੇ। ਇਮਤਿਹਾਨਾਂ ਦੇ ਵਿੱਚ ਕਕਾਰਾਂ ਨੂੰ ਗਹਿਣੇ ਦਾ ਰੂਪ ਦੇ ਕੇ ਜਬਰੀ ਜਿਹੜੇ ਆ ਸਿੱਖਾਂ ਦੇ ਕਕਾਰ ਲੁਹਾਏ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਸਿੱਖ ਵਿਰੋਧੀ ਪ੍ਰੋਪਗੈਂਡਾ ਚਲਾਇਆ ਜਾਂਦਾ। ਕੋਈ ਵੀ ਬੰਦਾ ਆਪਣੇ ਇਤਿਹਾਸ ਦੀ ਕਿਸੇ ਵੀ ਤਰੀਕੇ ਦੀ ਗੱਲ ਕਰਦਾ ਤਾਂ ਥੱਲੇ IT cell ਵਾਲੇ ਉਹਨਾਂ ਨੂੰ ਖਾਲਿਸਤਾਨੀ, ਜਾਂ ਸਨਾਤਨ ਧਰਮ ਨਾਲ ਜੋੜਨ ਲਈ ਊਲ ਜਲੂਲ ਗੱਲਾਂ ਕਰਦੇ ਨੇ। ਜੇਕਰ ਕੋਈ ਵਿਰੋਧ ਦੇ ਵਿੱਚ ਗੱਲ ਕਰਦਾ ਤਾਂ ਭਾਈ ਉਸਦੇ ਚੈਨਲ ਵੀ ਬੰਦ ਕੀਤੇ ਜਾਂਦੇ ਨੇ, ਇੱਥੋਂ ਤੱਕ ਕਿ ਦੇਸ਼ ਧਰੋਹ ਦਾ ਮੁਕੱਦਮਾ ਵੀ ਚਲਾਇਆ ਜਾਂਦਾ ਹੈ। ਇਹ ਦੋਨਾਂ ਪਾਰਟੀਆਂ ਦੇ ਲਈ ਇਹ ਸਿੱਖ ਮੁੱਦੇ, ਚਾਹੇ ਬੇਅਦਬੀਆਂ ਦੇ ਹੋ ਗਏ, ਬੰਦੀ ਸਿੰਘਾਂ ਦੇ ਹੋ ਗਏ, 84 ਦਾ ਹੋ ਗਿਆ, ਹੋਰ ਜਿੰਨੇ ਵੀ ਮੁੱਦੇ ਅੱਜ ਤੱਕ ਦੇ ਹੋ ਗਏ ਨੇ, ਸਿੱਖਾਂ ਦੇ ਕਕਾਰ ਦੇ ਮੁੱਦੇ ਹੋ ਗਏ, ਇਹ ਸਿਰਫ ਇੱਕ ਵੋਟ ਬੈਂਕ ਹੈ, ਇਸ ਤੋਂ ਵੱਧ ਕੇ ਕੁਝ ਨਹੀਂ। ਜੇ ਤੁਸੀਂ ਇੰਨੇ ਹੀ ਸੰਜੀਦਾ ਹੋ ਸਿੱਖੀ ਪ੍ਰਤੀ ਤਾਂ ਇਹਨਾਂ ਸਾਰੇ ਮਸਲਿਆਂ ਦਾ ਸੰਜੀਦਾ ਹੱਲ ਕੱਢ ਕੇ ਵਿਖਾਓ, ਫਿਰ ਭਾਈ ਅਸੀਂ ਮੰਨਾਂਗੇ ਕਿ ਵਾਕਿਆ ਹੀ ਤੁਸੀਂ ਸਿੱਖੀ ਨੂੰ ਸਮਰਪਿਤ ਹੋ ਤੇ ਤੁਹਾਡਾ ਆਕਾ ਜਿਹੜਾ ਆ ਸਾਡੇ ਸਾਰਿਆਂ ਨਾਲੋਂ ਵੱਧ ਕੇ ਇੱਕ ਸੱਚਾ ਸਿੱਖ ਆ।